ਅੱਜ ਸਿਹਤ ਵਿਭਾਗ ਦੀ ਟੀਮ ਆਰਿਆ ਨਗਰ ਚ ਆਈ ਹੈ। ਸਾਡੇ ਨਾਲ ਨੇ ਸਿਹਤ ਵਿਭਾਗ ਤੋਂ ਜ਼ਿਲ੍ਹਾ ਮਹਾਮਾਰੀ ਅਫਸਰ ਡਾਕਟਰ ਸੁਨੀਤਾ ਕੰਬੋਜ। ਹਾਂਜੀ ਡਾਕਟਰ ਸਾਹਿਬ, ਅੱਜ ਆਰਿਆ ਨਗਰ ਦੇ ਵਿੱਚ ਕਿਸ ਉਪਲਕਸ਼ 'ਚ ਤੁਸੀਂ ਵਿਜ਼ਿਟ ਕੀਤੀ ਹੈ?
ਮਾਨਯੋਗ ਸਿਹਤ ਮੰਤਰੀ ਉਹਨਾਂ ਦੀ ਡਾਇਰੈਕਸ਼ਨ ਦੇ ਅਨੁਸਾਰ ਔਰ ਸਾਡੇ respected civil surgeon sir doctor Rohit Goyal ਔਰ ACS sir doctor ਅਰਪਿਤ ਗੁਪਤਾ, ਉਹਨਾਂ ਦੀ ਦੇਖ ਰੇਖ ਦੇ ਵਿੱਚ ਜਿਹੜਾ ਹੈ ਅਸੀਂ ਅਰਬਨ ਫਾਜ਼ਿਲਕਾ ਦੇ ਵਿੱਚ ਪੂਰੇ ਅਰਬਨ ਵਿੱਚ ਜਿਹੜਾ ਹੈ 15 ਟੀਮਸ ਲਗਾਈਆਂ ਹੋਈਆਂ ਨੇ, ਜਿਹੜੀਆਂ ਕਿ ਘਰ ਘਰ ਜਾ ਕੇ ਲਾਰਵਾ ਚੈੱਕ ਕਰ ਰਹੀਆਂ ਨੇ ਔਰ ਸੋਰਸ ਰਿਡਕਸ਼ਨ ਕਰ ਰਹੀਆਂ ਨੇ। ਤਾਂ ਇਹਦੇ ਵਿੱਚ ਜਿਹੜੀ ਹੈ ਕੱਲ੍ਹ ਅਸੀਂ ਕਾਸ਼ੀਰਾਮ ਕਲੋਨੀ ਦੇ ਵਿੱਚ ਜਿਹੜਾ ਸੀਗਾ ਏਰੀਆ ਕਵਰ ਕੀਤਾ ਸੀਗਾ ਔਰ ਉਹਦੀ ਮੈਂ ਸੁਪਰਵਿਜ਼ਨ ਕੀਤੀ ਸੀਗੀ। ਔਰ ਅੱਜ ਅਸੀਂ ਆਰਿਆ ਨਗਰ ਔਰ ਨਹਿਰੂ ਨਗਰ, ਉਹਨਾਂ ਇਹ ਏਰੀਆ ਕਵਰ ਕੀਤੇ ਨੇ ਔਰ ਮੈਂ ਘਰ ਘਰ ਜਾ ਕੇ ਖੁਦ ਲਾਰਵਾ ਚੈੱਕ ਕੀਤਾ ਹੈ। ਔਰ ਇਹਦੇ ਵਿੱਚ ਅਸੀਂ 24 ਤਰੀਕ ਨੂੰ ਜਿਹੜੀਆਂ ਸੀਗੀਆਂ ਟੀਮਾਂ ਇੱਥੇ ਲਗਾਈਆਂ ਸੀਗੀਆਂ, ਅੱਜ ਅਸੀਂ ਦੁਬਾਰਾ ਇੱਥੇ ਟੀਮਸ ਲਗਾਈਆਂ ਨੇ ਕਿਉਂਕਿ ਕੱਲ੍ਹ ਸਾਨੂੰ ਇੱਕ ਕੇਸ ਮਿਲਿਆ ਸੀਗਾ। ਔਰ ਜਿਨ੍ਹਾਂ ਘਰਾਂ ਦੇ ਵਿੱਚ 24 ਤਰੀਕ ਨੂੰ ਲਾਰਵਾ ਮਿਲਿਆ ਸੀਗਾ, ਉਹਨਾਂ ਘਰਾਂ ਦੇ ਵਿੱਚ ਹੀ ਜਿਹੜਾ ਹੈ ਦੁਬਾਰਾ ਆਪਾਂ ਨੂੰ ਲਾਰਵਾ ਮਿਲ ਰਿਹਾ ਹੈ।
ਮਤਲਬ ਇਹਦਾ ਕਹਿਣ ਦਾ ਮਤਲਬ ਹੈ ਕਿ ਲਾਰਵਾ ਨੂੰ ਲੈ ਕੇ ਜਿਹੜਾ ਹੈਗਾ ਉਹ ਦੁਬਾਰਾ ਲੋਕਾਂ ਦੇ ਘਰਾਂ ਦੇ ਵਿੱਚ ਮਿਲ ਰਿਹਾ ਹੈ। ਇਹਨੂੰ ਲੈ ਕੇ ਤੁਹਾਡੀ ਕੀ ਪਲੈਨਿੰਗ ਹੈ? ਉਹ ਦੁਬਾਰਾ ਵਿਜ਼ਿਟ ਕਰ ਰਹੇ ਹੋ ਘਰ ਫਿਰ?
ਹਾਂਜੀ, ਅਸੀਂ ਸਾਰੇ ਘਰ ਜਿਹੜੇ ਨੇ, ਪੂਰਾ ਏਰੀਆ ਅਸੀਂ ਅੱਜ ਦੁਬਾਰਾ ਕਵਰ ਕੀਤਾ ਹੈ ਔਰ ਅਸੀਂ ਲੋਕਾਂ ਨੂੰ ਦੁਬਾਰਾ ਅਵੇਅਰ ਕਰ ਰਹੇ ਹਾਂ ਕਿ ਜਿਹੜੇ ਉਹਨਾਂ ਦੇ ਘਰਾਂ ਦੇ ਵਿੱਚ ਪਾਣੀ ਦੇ ਡਰਮ ਭਰ ਕੇ ਰੱਖੇ ਹੋਏ ਨੇ ਔਰ ਫਰਿੱਜ ਦੇ ਪਿੱਛੇ ਟਰੇ ਹੈ, ਉਹਨੂੰ ਹਫ਼ਤੇ 'ਚ ਇੱਕ ਵਾਰੀ ਜਿਹੜਾ ਹੈ ਜ਼ਰੂਰ ਸਾਫ਼ ਕਰੋ ਤਾਂ ਜੋ ਜਿਹੜਾ ਲਾਰਵਾ ਆਪਾਂ ਉਹਨੂੰ ਖਤਮ ਕਰ ਸਕੀਏ।
ਤੇ ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ ਜੀ?
ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰਾਂਗੇ ਕਿ ਕਾਈਂਡਲੀ ਜਿਹੜੀਆਂ ਸਾਡੀਆਂ ਟੀਮਸ ਆ ਰਹੀਆਂ ਨੇ, ਉਹਨਾਂ ਟੀਮਸ ਦਾ ਸਹਿਯੋਗ ਕਰੋ ਔਰ ਜਿਹੜੇ ਆਪਾਂ ਸਾਰੇ ਮਿਲ ਕੇ ਇਸ ਡੇਂਗੂ ਤੇ ਕੰਟਰੋਲ ਪਾਈਏ।